ਸਰ, ਮੈਂ ਅਮਰੀਕਾ ਜਾਣ ਦਾ ਚਾਹਵਾਨ ਹਾਂ ਅਤੇ ਮੇਰਾ ਏਜੰਟ ਸੰਦੀਪ ਸਿੰਘ ਸੀ, ਪਿੰਡ ਭੈਲ, ਜੋ ਮੇਰੀ ਮਾਸੀ ਦਾ ਲੜਕਾ ਸੀ। ਅਤੇ ਮੈਂ ਮਤਲਬ 17 ਅਕਤੂਬਰ ਨੂੰ ਇੱਥੋਂ ਪਿੰਡ ਤੋਂ ਦਿੱਲੀ ਗਿਆ ਅਤੇ ਦਿੱਲੀ ਮੈਨੂੰ ਬੰਧਕ ਬਣਾ ਕੇ ਰੱਖਿਆ ਗਿਆ ਵਾ ਅਤੇ ਉੱਥੇ ਮਤਲਬ ਮੈਨੂੰ ਮਤਲਬ ਕਿਡਨੈਪ ਕੀਤਾ ਗਿਆ ਵਾ ਅਤੇ ਉੱਥੇ ਮੇਰੇ ਨਾਲ ਕੁੱਟਮਾਰ ਵੀ ਹੋਈ ਆ। ਹਾਂਜੀ, ਇੱਦਾਂ ਹੀ ਮੇਰੇ ਜਿੱਦਾਂ ਉਹ ਮੇਰੇ ਚਾਚਾ ਜੀ ਆ, ਜਸਵਿੰਦਰ ਸਿੰਘ ਅਤੇ ਸੁਖਵਿੰਦਰ ਸਿੰਘ, ਜਿਹੜੇ ਇੰਡੋਨੇਸ਼ੀਆ ਰਹੇ, ਉੱਦਾਂ ਦਾ ਹੀ ਤਸ਼ੱਦਦ ਮੇਰੇ ਨਾਲ ਇੱਥੇ ਹੀ, ਉਹਨਾਂ ਦਾ ਹੀ ਗਰੁੱਪ ਹੀ ਇੱਥੇ। ਅਤੇ ਇੱਥੇ ਮੇਰੇ ਨਾਲ ਮੇਰੇ ਚਾਚਾ ਜੀ ਦੇ ਲੜਕੇ ਸੀ ਦੋ, ਪ੍ਰਭਜੀਤ ਸਿੰਘ ਅਤੇ ਹਰਪ੍ਰੀਤ ਸਿੰਘ। ਅਤੇ ਸਰ, ਮੈਨੂੰ 5 ਦਿਨ ਬੰਧਕ ਬਣਾਈ ਰੱਖਿਆ ਵਾ ਅਤੇ ਉਹ 8 ਕੁ ਦਿਨ ਰਹੇ ਉੱਥੇ।
ਕਿੰਨੇ ਦਿਨ ਬੰਧਕ ਬਣਾਈ ਰੱਖਿਆ ਤੁਹਾਨੂੰ?
ਮੇਰੇ ਜਾਣ ਤੋਂ ਪਹਿਲਾਂ ਉਹ ਵੀ ਉੱਥੇ ਹੀ ਜੋ ਇੰਗਲੈਂਡ ਦੀ ਤਿਆਰੀ 'ਚ ਸੀ। ਅਤੇ ਜਦੋਂ ਮੈਂ ਉੱਥੇ ਜਾ ਕੇ ਕਿਡਨੈਪ ਹੋਇਆ ਵਾਂ ਅਤੇ ਦੂਜੇ ਕਮਰੇ 'ਚ ਹੀ ਮੈਨੂੰ ਇਹ ਪਤਾ ਲੱਗਾ ਵੀ ਮੇਰੇ ਚਾਚਾ ਜੀ ਦੇ ਦੋਨੋਂ ਬੇਟੇ ਵੀ ਉੱਥੇ ਹੀ ਆ। ਉਹ ਕਮ ਸੇ ਕਮ ਨਹੀਂ 12-13 ਬਾਊਂਸਰ ਹੈਗੇ ਸੀ। ਸਰ, ਮੈਂ ਮਤਲਬ ਜਦੋਂ ਕਮਰੇ 'ਚ ਐਂਟਰੀ ਹੋਈ ਆ ਅਤੇ ਮੇਰਾ ਉਹਨਾਂ ਮਤਲਬ ਜਦੋਂ ਮੇਰੇ ਨਾਲ ਹੱਥੋਂ ਪਾਈ ਹੋਏ ਆ ਉਹ, ਮੈਂ ਭੱਜਣ ਦੀ ਕੋਸ਼ਿਸ਼ ਵੀ ਕੀਤੀ ਉੱਥੋਂ ਅਤੇ ਮੈਂ ਭੱਜ ਨਹੀਂ ਸਕਿਆ ਅਤੇ ਉਹਨਾਂ ਨੇ ਕਾਫੀ ਜ਼ਿਆਦਾ ਮੇਰੀ ਕੁੱਟਮਾਰ ਕੀਤੀ ਆ ਅਤੇ ਮੇਰੀ ਫੈਮਿਲੀ ਨਾਲ ਪੁਲਿਸ ਪਿਸਟਲ ਦੀ ਨੋਕ 'ਤੇ ਮੇਰੇ ਨਾਲ ਮਤਲਬ ਘਰਦਿਆਂ ਨਾਲ ਗੱਲ ਕਰਵਾਉਂਦੇ ਸੀ ਅਤੇ ਮੰਗ ਵੀ ਮਤਲਬ ਜਿਵੇਂ ਮੈਂ ਘਰੇ ਨੋਰਮਲ ਗੱਲ ਕਰਦਾ ਵਾਂ, ਕੁੱਟਮਾਰ ਇੰਨੀ ਕੁ ਹੋ ਜਾਂਦੀ, ਬੰਦਾ ਡਰ 'ਚ ਹੀ ਇੰਨਾ ਮਤਲਬ ਉੱਥੇ ਸਹਿਮ ਜਾਂਦਾ ਵੀ ਘਰ ਪੈਸੇ ਦੇਣ ਦੀ ਡਿਮਾਂਡ ਘਰਦਿਆਂ ਤੋਂ ਆਪ ਮੰਗਦਾ ਵਾ ਉੱਥੇ।
ਕਿੰਨੇ ਕਿੰਨੇ ਪੈਸੇ ਤੁਹਾਡੇ ਠੱਗੀ ਵੱਜੀ ਤੁਹਾਡੇ ਨਾਲ?
ਸਰ, ਮੇਰੀ 40 ਲੱਖ ਰੁਪਈਆ ਸੀ ਅਤੇ 1.5 ਲੱਖ ਦੇ ਡਾਲਰ ਸੀ ਅਤੇ ਬਾਕੀ 5 ਲੱਖ ਮੇਰਾ 20 ਦਿਨਾਂ ਨੂੰ ਬਾਅਦ ਵਿੱਚ ਸੰਦੀਪ ਨੂੰ ਦੇਣਾ ਸੀ। ਪਰ ਮੈਂ ਤਾਂ ਇਹੀ ਮੰਗ ਕਰਦਾ ਵਾਂ ਵੀ ਉਹਨਾਂ ਖਿਲਾਫ FIR ਦਰਜ ਹੋ ਗਈ ਆ ਅਤੇ ਮਤਲਬ ਉਹਨਾਂ ਨੂੰ ਬਣਦੀ ਕਾਰਵਾਈ ਕੀਤੀ ਜਾਵੇ ਅਤੇ ਮੇਰੇ ਜੋ ਪੈਸੇ ਆ ਮੈਨੂੰ ਮਤਲਬ ਦਿੱਤੇ ਜਾਣ।
ਮੇਰੀ ਮਾਸੀ ਦਾ ਮੁੰਡਾ ਜੀ ਸਗਾ ਭੈਲ ਢਾਏਵਾਲ ਤੋਂ ਸੰਦੀਪ। ਮੈਂ ਅਤੇ ਪ੍ਰਭਜੀਤ ਸਿੰਘ ਇੱਕ ਦਿਨ ਮਤਲਬ ਵੀ ਅਸੀਂ ਬਾਹਰ ਦਾ ਇੰਗਲੈਂਡ ਦਾ ਸੋਚ ਰਹੇ ਸੀ ਕਿ ਏਜੰਟ ਦੀ ਵੇਖ ਰਹੇ ਸੀ ਵੀਡੀਓ, ਅਤੇ ਉਦੋਂ ਸਾਨੂੰ ਸੰਦੀਪ ਸਿੰਘ ਦਾ ਫੋਨ ਆਇਆ ਦੋਵਾਂ ਨੂੰ ਅਤੇ ਆਂਦਾ ਵੀ ਇੰਗਲੈਂਡ ਦੀ ਗੇਮ ਚੱਲ ਰਹੀ ਆ, ਇੰਗਲੈਂਡ ਅਤੇ ਅਮਰੀਕਾ ਦੀ, ਜੇ ਤੁਸੀਂ ਮਤਲਬ ਬਾਹਰ ਦਾ ਕੰਮ ਬਣਾਉਣਾ ਚਾਹੁੰਦੇ ਜੇ ਤਾਂ ਵੇਖ ਲਓ ਵੀ ਹੁਣ ਗੇਮ ਚੱਲੀ ਆ ਥੋੜ੍ਹੇ ਦਿਨਾਂ ਦੀ।
ਹੂੰ।
ਫਿਰ ਮੈਂ ਅਤੇ ਪ੍ਰਭਜੀਤ ਸਿੰਘ ਨਾਲ ਸਲਾਹ ਕੀਤੀ ਅਸੀਂ ਦੋਵਾਂ ਨੇ, ਅਤੇ ਅਸੀਂ ਮਤਲਬ ਵੀ ਉਹਦੀ ਦੁਕਾਨ 'ਤੇ ਚਲੇ ਗਏ, ਨਾਲ ਪ੍ਰਭਜੀਤ ਸਿੰਘ ਦਾ ਡੈਡੀ ਵੀ, ਨਾਲ ਮਾਸੀ ਦਾ ਮੁੰਡਾ ਸੀ ਇੱਕ ਹੋਰ।
ਹੂੰ। ਹੂੰ।
ਅਸੀਂ ਚੌਵੇਂ ਜਣੇ ਗਏ ਅਤੇ ਉੱਥੇ ਜਾ ਕੇ ਭਾਈ ਮਤਲਬ ਵੀ ਇਹਨਾਂ ਨਾਲ ਗੱਲ ਹੋਈ ਆ ਅਤੇ ਇਹਨੇ ਅਗਲੇ ਦਿਨ ਸਾਨੂੰ ਸ਼ਾਮਾਂ ਦੀ 5-7 ਵਜੇ ਦੀ ਟਿਕਟ ਕਰਾ ਕੇ ਦੇ ਤੀ ਹੈ ਜੀ ਇੱਥੋਂ ਦਿੱਲੀਓਂ, ਇੱਥੋਂ ਅੰਮ੍ਰਿਤਸਰ ਤੋਂ ਦਿੱਲੀ ਦੀ।
ਕਿਹੜੀ ਜਗ੍ਹਾ ਤੋਂ? ਅੱਛਾ।
ਦਿੱਲੀ ਜਾ ਕੇ ਅਸੀਂ ਕਰੋਨਾ ਦਾ ਟੈਸਟ ਕਰਾਉਣ ਡੇ ਹਾਂ ਜੀ। ਉੱਥੇ ਮਤਲਬ ਵੀ ਮੈਨੂੰ ਫੋਨ ਆਇਆ ਵਾ ਮੈਡਮ ਦਾ ਅਤੇ ਇਹਨੂੰ ਇੱਕ ਲੜਕੇ ਦਾ ਫੋਨ ਆਇਆ ਵਾ ਅਤੇ ਉਹ ਆਂਦਾ ਮੈਂ ਇੰਗਲੈਂਡ ਜਾਣਾ ਵਾ, ਮੈਂ ਵੀ ਤੁਹਾਡੇ ਨਾਲ ਹੀ ਹਾਂ। ਅਤੇ ਮੈਨੂੰ ਮੈਡਮ ਦਾ ਆਇਆ ਵੀ ਤੁਹਾਡੀ ਇਮੀਗ੍ਰੇਸ਼ਨ ਹੋਣੀ ਆ ਅਤੇ ਤੁਹਾਨੂੰ ਮਤਲਬ ਵੀ ਤੁਹਾਡਾ ਇਮੀਗ੍ਰੇਸ਼ਨ ਦਫ਼ਤਰ ਖੜ੍ਹਨਾ ਜੀ। ਅਤੇ ਮੈਂ ਫੋਨ ਲਾ ਕੇ ਪੁੱਛਿਆ ਸੰਦੀਪ ਸਿੰਘ ਨੂੰ, ਆਂਦਾ ਆਪਣੇ ਹੀ ਬੰਦੇ ਆ, ਤੁਸੀਂ ਜਾਓ। ਸਾਨੂੰ ਲਾਈਟਾਂ ਵਾਲੇ ਚੌਂਕ 'ਚ ਦੋਵਾਂ ਨੂੰ ਟੈਕਸੀ 'ਤੇ ਬਹਾ ਕੇ, ਉਹ ਮੁੰਡਾ ਜਿਹੜਾ ਇਹਨੂੰ ਫੋਨ ਕਰ ਰਿਹਾ ਸੀ ਉਹ ਬਹਾ ਕੇ ਸਾਨੂੰ ਲਾਈਟਾਂ ਵਾਲੇ ਚੌਂਕ 'ਚ ਲੈ ਗਿਆ ਜੀ ਨਾਲ ਟੈਕਸੀ ਕਰਾ ਕੇ। ਉੱਥੋਂ ਗਾੜੀ ਉਹਨਾਂ ਦੀ ਸਕਾਰਪੀਓ ਗੱਡੀ, ਉਹ 'ਚ ਬਹਾ ਕੇ ਅਤੇ ਸਾਨੂੰ ਦੋਵਾਂ ਨੂੰ ਬਹਾ ਕੇ ਅਤੇ ਮਤਲਬ ਵੀ ਜਦੋਂ ਅੱਧ ਜਿਹੇ 'ਚ ਗਏ ਤਾਂ ਆਂਦੇ ਫੋਨ ਫਲਾਈਟ ਮੋਡ 'ਤੇ ਲਾ ਦਿਓ ਅਤੇ ਸਾਨੂੰ ਦੇ ਦਿਓ ਇਮੀਗ੍ਰੇਸ਼ਨ ਮਤਲਬ ਦਫ਼ਤਰ 'ਚ, ਉੱਥੇ ਮਤਲਬ ਕੋਠੀ 'ਚ ਖੜਨਾ ਪੈਣਾ ਵਾ, ਉੱਥੇ ਤੁਹਾਨੂੰ ਮਤਲਬ ਵੀ ਫੋਨ ਚੱਲੇ ਨਾ ਤੁਹਾਡਾ। ਅਤੇ ਅਸੀਂ ਫਲਾਈਟ ਮੋਡ 'ਤੇ ਲਾ ਕੇ ਦੇ ਤੇ ਆ ਜੀ। ਅਤੇ ਜਦੋਂ ਕੋਠੀ ਦੇ ਮਤਲਬ ਵੀ ਐਂਟਰ ਹੋਏ ਆ, ਗੱਡੀ ਦਾ ਇਹਨਾਂ ਨੇ ਬੋਨਟ ਖੋਲ੍ਹਤਾ ਵਾ, ਨਾਲ ਹੀ ਬਾਹਰਲਾ ਬੂਹਾ ਮਾਰਤਾ ਉਹਨਾਂ ਨੇ। ਸਾਨੂੰ ਦੋਵਾਂ ਨੂੰ ਉਤਾਰ ਕੇ ਅਤੇ ਮਤਲਬ ਵੀ ਆਂਦੇ ਅੰਦਰ ਚੱਲੀਏ ਅਤੇ ਉੱਥੇ ਮਤਲਬ ਸਰ ਤੋਂ ਤੁਸੀਂ ਪਾਸਪੋਰਟ ਆਪਣਿਆਂ 'ਤੇ ਮਤਲਬ ਵੀ ਇਮੀਗ੍ਰੇਸ਼ਨ ਕਰਾ ਕੇ ਅਤੇ ਤੁਸੀਂ ਜਾਣਾ ਵਾ, ਉੱਥੇ ਦਫ਼ਤਰ ਬੰਦ ਸੀ ਅਤੇ ਆਪਾਂ ਕੋਠੀ 'ਚ ਮਤਲਬ ਵੀ ਸੱਦਿਆ ਇਮੀਗ੍ਰੇਸ਼ਨ ਵਾਲਾ। ਅਸੀਂ ਜੀ ਜਦੋਂ ਮਤਲਬ ਵੀ ਅੰਦਰ ਵੜੇ, ਤਿੰਨ ਬੂਹੇ ਸੀ ਕੋਠੀ ਦੇ। ਜਦੋਂ ਜਦੋਂ ਅਸੀਂ ਅੰਦਰ ਵੜਦੇ ਜਾਂਦੇ ਹਾਂ, ਬੂਹੇ ਵੱਜਦੇ ਜਾਂਦੇ ਸੀ ਪਿੱਛੋਂ। ਅਤੇ ਮਤਲਬ ਵੀ ਜਦੋਂ ਅਸੀਂ ਟੇਬਲ ਦੇ ਲਾਗੇ ਗਏ, ਇੱਕ ਮੁੰਡਾ ਬੈਠਾ ਸੀ ਗਾੜਲੇ ਬੰਨੇ ਅਤੇ ਸਾਨੂੰ ਆਂਦਾ ਵੀ ਪਾਸਪੋਰਟ। ਅਸੀਂ ਪਾਸਪੋਰਟ ਗਾੜੀ ਰੱਖੇ, ਨਾਂ ਸਾਡੇ ਦੋਵਾਂ ਦੇ ਪੁੱਛੇ ਆ। ਇੰਨੀ ਗੱਲ ਹੋਈ ਹੈ ਜੀ, ਨਾਲ ਹੀ ਗਾਣਾ ਚੱਲ ਪਿਆ ਉੱਥੇ। ਅਤੇ ਅਸੀਂ ਵੇਖਣ ਡਏ ਵੀ ਗਾਣਾ ਕਿੱਦਾਂ ਮਤਲਬ ਦਫ਼ਤਰ ਚੱਲ ਗਿਆ। ਅਤੇ ਇੰਨੇ ਚਿਰ ਨੂੰ ਸਾਡੇ ਦੋਵਾਂ ਦੇ 10-12 ਜਾਣੇ ਸੀ, ਗਲਾਂ 'ਚ ਸਾਡੇ ਪਰਨੇ ਪਾ ਲਏ ਆ ਜੀ, ਨਾਲ ਹੀ ਸਾਨੂੰ ਦੋਵਾਂ ਨੂੰ ਕੁੱਟਣ ਲੱਗ ਪਏ, ਹੱਥ ਪੈਰ ਬੰਨ੍ਹ ਕੇ ਲਾਗਲੇ ਕਮਰੇ 'ਚ ਖੜ੍ਹ ਕੇ ਉੱਥੇ ਸਾਨੂੰ ਦੋਵਾਂ ਨੂੰ ਕੁੱਟਣ ਲੱਗ ਪਏ ਆ। ਕੁੱਟ ਕੱਟ ਕੇ ਮਨਾਉਂਦੇ ਰਹੇ ਆ ਅਤੇ ਅਸੀਂ ਮਤਲਬ ਵੀ ਸਾਰਾ ਕੁਝ ਦੱਸਿਆ ਸੱਚ ਸੱਚ ਵੀ ਆਹ ਗੱਲ ਆ। ਉਹ ਕਹਿੰਦੇ ਨਹੀਂ, ਤੁਸੀਂ ਕੋਡ ਰੱਖ ਕੇ ਆਏ ਜੇ। ਫਿਰ ਸਾਡੇ ਨਹੁੰ ਪੁੱਟਣ ਲੱਗੇ ਜੀ, ਮਤਲਬ ਸਕੰਜੇ 'ਚ ਪਾ ਕੇ। ਫਿਰ ਸਾਨੂੰ ਮਤਲਬ ਕਰੰਟ ਵੀ ਲਾਇਆ ਦੋਵਾਂ ਨੂੰ। ਅਤੇ ਮਤਲਬ ਵੀ ਇੱਦਾਂ ਬਾਅਦ 'ਚ ਕੁੱਟਦੇ ਇੰਨਾ ਕੁ ਸਾਡੇ ਦਿਮਾਗ 'ਚ ਮਤਲਬ ਦਹਿਸ਼ਤ ਉਹਨਾਂ ਨੇ ਪਾ ਤੀ, ਸਿਰ 'ਤੇ ਪਿਸਤੌਲ ਰੱਖ ਕੇ ਅਤੇ ਘਰੇ ਫੋਨ ਕਰਾਉਂਦੇ ਸੀ।
ਬੇਟਾ ਜੀ ਮੇਰਾ, ਬੇਟੇ ਨੂੰ ਇਸੇ ਨੇ ਹੀ, ਸੰਦੀਪ ਸਿੰਘ ਨੇ, ਜਿਸ ਤਰ੍ਹਾਂ ਸੁਖਜਿੰਦਰ ਸਿੰਘ ਨੇ ਦੱਸਿਆ, ਉਹੋ ਹੀ ਪ੍ਰੋਸੈਸ ਸਾਰਾ ਮੇਰੇ ਬੇਟੇ ਨਾਲ ਹੋਇਆ। ਉੱਥੇ ਖੜ੍ਹ ਕੇ ਇੰਡੋਨੇਸ਼ੀਆ, ਉੱਥੇ ਕਿਡਨੈਪ ਕਰਕੇ ਬਹੁਤ ਕੁੱਟਮਾਰ ਹੁੰਦੀ ਰਹੀ ਆ ਅਤੇ ਮਗਰੋਂ ਸਾਨੂੰ WhatsApp ਕਾਲ ਕਰਾ ਕੇ ਵੀ ਤੁਹਾਡਾ ਬੇਟਾ ਜਿਹੜਾ ਉਹ ਅਮਰੀਕਾ ਪਹੁੰਚ ਗਿਆ ਅਤੇ ਪੈਸੇ ਦੇ ਦਿਓ। 45 ਲੱਖ ਰੁਪਈਆ ਮੈਂ ਘਰ ਆਣ ਕੇ ਉਹਨੂੰ ਦਿੱਤਾ। 33 ਲੱਖ ਰੁਪਈਆ ਘਰ ਨਗਦ ਦਿੱਤਾ, 12 ਲੱਖ ਉਹਦੇ ਖਾਤੇ 'ਚ ਪਾਇਆ ਉੱਦਣ ਹੀ ਜੀ। ਅਤੇ 45 ਲੱਖ ਪੂਰਾ ਰੁਪਈਆ ਲੈ ਕੇ ਅਤੇ ਬਾਅਦ 'ਚ ਉੱਥੇ ਬੱਚੇ ਜਿਹੜੇ ਆ ਉਹ ਉੱਥੇ ਕਿਡਨੈਪ ਕਰਕੇ ਕੁੱਟੇ ਆ। ਪਤਾ ਨਹੀਂ ਕਿਹੜੇ ਹਿਸਾਬ ਨਾਲ ਮੁੜ ਕੇ ਉਹ 15-20 ਦਿਨਾਂ ਬਾਅਦ ਛੱਡੇ ਆ ਅਤੇ ਫਿਰ ਉਹ ਬੜੇ ਤਸ਼ੱਦਦ ਸਹਿ ਕੇ ਅਤੇ ਘਰ ਆਏ ਆ।
ਛੱਡੇ ਕਿੱਥੇ? ਇੰਡੋਨੇਸ਼ੀਆ ਛੱਡ
ਇੰਡੋਨੇਸ਼ੀਆ ਕੇ ਸੁੰਨੀ ਥਾਂ 'ਤੇ ਖੜ੍ਹ ਕੇ ਛੱਡ ਕੇ ਅਤੇ ਇਹਨਾਂ ਨੂੰ ਟਿਕਟਾਂ ਜਿਹੜੀਆਂ ਬੰਬੇ ਦੀਆਂ ਲੈ ਕੇ ਅਤੇ ਮਤਲਬ ਇਹਨਾਂ ਨੂੰ ਦੱਸਿਆ ਨਹੀਂ ਤੁਸੀਂ ਕਿੱਥੇ ਜੇ, ਬੜੇ ਔਖੇ ਏਅਰਪੋਰਟ 'ਤੇ ਪਹੁੰਚੇ ਆ, ਏਅਰਪੋਰਟ ਲੱਭ ਕੇ।
ਕਿੰਨੇ ਕੁੱਲ ਮੈਂਬਰ ਸੀਗੇ ਤੁਹਾਡੇ ਪਰਿਵਾਰ ਦੇ ਜਿਹੜੇ?
ਸਾਡੇ ਪੰਜ ਤੇ ਇੱਕੇ ਪਰਿਵਾਰ ਦੇ ਮੈਂਬਰ ਆ ਜੀ। ਦੋ ਮੇਥੋਂ ਮੇਰੇ ਵੱਡੇ ਭਰਾ ਦੇ ਪੋਤਰੇ ਆ, ਇੱਕ ਆ ਮੇਰਾ ਚਾਚੇ ਦਾ ਪੁੱਤ ਆ, ਇੱਕ ਉਹਦਾ ਲੜਕਾ ਵਾ ਅਤੇ ਇੱਕ ਮੇਰਾ ਮੇਰੇ ਤੋਂ ਛੋਟੇ ਭਰਾ ਦਾ। ਜੀ ਪੈਸੇ ਦਾ ਇੰਤਜ਼ਾਮ ਜੀ, ਮੈਂ ਜ਼ਮੀਨ ਵੇਚੀ ਜੀ, 1.5 ਕਿੱਲਾ ਸੀ ਮੇਰੇ ਕੋਲ, ਉਹ ਵੇਚੀ, ਇੱਕ ਗੱਡੀ ਵੇਚੀ, ਇੱਕ ਬੁਲਟ ਮੋਟਰਸਾਈਕਲ ਵੇਚਿਆ, ਨਹੁੰ ਦਾ ਗਹਿਣਾ ਸੀ ਸਾਰਾ ਉਹ ਵੇਚਤਾ ਜੀ। ਬਿਲਕੁਲ ਘਰ ਖਾਲੀ ਕਰਕੇ ਅਤੇ ਸੰਦੀਪ ਸਿੰਘ ਦੀ ਝੋਲੀ 'ਚ ਇੱਥੇ ਘਰੇ ਪੈਸੇ ਦਿੱਤੇ ਜੀ। 33 ਲੱਖ ਘਰ ਦਿੱਤਾ ਅਤੇ 12 ਲੱਖ ਉਹਦੇ ਅਕਾਊਂਟ 'ਚ ਉੱਦਣ ਹੀ ਪਾਇਆ ਜੀ। ਹਾਂਜੀ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਜੀ?
ਅਸੀਂ ਤਾਂ ਮੰਗ ਕਰਦੇ ਹੁਣ ਪਰਚੇ ਹੋ ਗਏ ਉਹਨਾਂ ਦੇ, ਸਾਰਾ ਟੱਬਰ ਜਿਹੜਾ ਉਹ ਪੈਸੇ ਲੈਣ 'ਚ ਵੀ, ਪੈਸੇ ਗਿਣਨ 'ਚ ਵੀ, ਉਹਦੀ ਘਰ ਵਾਲੀ ਸੰਦੀਪ ਦੀ, ਉਹਦੀ ਮਾਂ, ਉਹਦਾ ਪਿਓ, ਸਾਰੇ ਜਿਹੜੇ ਸੀ ਉਹ ਪੈਸੇ ਗਿਣਦੇ ਰਹੇ ਘਰ ਖੜ੍ਹ ਕੇ। ਇੱਥੇ ਨਾਲ ਆਇਆ ਪਿਓ ਉਹਦਾ ਪੈਸੇ ਲੈਣ ਵੀ ਸਾਡੇ ਇੱਥੇ ਅਤੇ ਪੈਸੇ ਲੈ ਕੇ ਗਏ। ਅਸੀਂ ਤਾਂ ਇਹੋ ਮੰਗ ਕਰਦੇ ਹਾਂ ਜੇ ਉਹਨਾਂ ਦੇ ਪਰਚੇ ਹੋਏ ਆ ਤਾਂ ਉਹ 'ਤੇ ਕਾਰਵਾਈ ਪੁਲਿਸ ਹੁਣ ਕਰੇ।
ਅਮਰੀਕਾ ਜਾਣਾ ਚਾਹੁੰਦਾ ਸੀ ਤੇ ਆਪਣੇ ਰਿਸ਼ਤੇਦਾਰ ਨਾਲ ਕੰਟੈਕਟ ਕੀਤਾ। ਉਹਨੇ ਸਾਨੂੰ ਇੱਥੋਂ ਚੜ੍ਹਾ ਕੇ ਇੰਡੋਨੇਸ਼ੀਆ ਬਣਾ ਛੱਡਿਆ, ਕਿਡਨੈਪ ਕਰ ਛੱਡਿਆ। ਯਾਨੀ ਕਿ ਅਮਰੀਕਾ 'ਤੇ ਕੀ ਪਹੁੰਚਾਇਆ, ਇੰਡੋਨੇਸ਼ੀਆ ਹੀ ਕਿਡਨੈਪ ਕਰਕੇ, ਕੁੱਟਮਾਰ ਕਰਕੇ ਤੇ ਤਸ਼ੱਦਦ ਪੂਰਾ ਸਾਡੇ 'ਤੇ ਕਰਕੇ, ਰਿਵਾਲਵਰ ਦੀਆਂ ਨੋਕਾਂ ਦੇ ਉੱਤੇ ਸਾਡੇ ਘਰਦਿਆਂ ਤੋਂ 45-45 ਲੱਖ ਰੁਪਈਏ ਲੈ ਕੇ ਤੇ ਵਾਪਸ ਸਾਨੂੰ 23-23 ਦਿਨ ਬੰਦਕ ਬਣਾ ਕੇ ਤੇ ਵਾਪਸ ਪਿੰਡ ਭਜਾ ਤਾ ਸਾਨੂੰ। ਕੁਝ ਬੰਦੇ ਅਸੀਂ ਇੰਡੋਨੇਸ਼ੀਆ ਬੱਝੇ ਰਹੇ ਹਾਂ, ਕੁਝ ਸਾਡੇ ਰਿਸ਼ਤੇਦਾਰ ਘਰ 'ਚੋਂ ਮੇਰੇ ਚਾਚੇ ਦੇ ਪੁੱਤ ਤੇ ਪੋਤਰੇ, ਇਹਨਾਂ ਨੂੰ ਦਿੱਲੀ ਬੰਨ੍ਹ ਛੱਡਿਆ ਜੀ। ਯਾਨੀ ਕਿ ਸੁਪਨਾ ਸਾਨੂੰ ਅਮਰੀਕਾ ਦਾ ਵਿਖਾਇਆ, ਪਰ ਕਰ ਕਿਡਨੈਪ ਛੱਡਿਆ। ਕਿਡਨੈਪ ਕਰਕੇ 45-45 ਲੱਖ ਰੁਪਈਆ ਅਮਰੀਕਾ ਵਾਲਿਆਂ ਤੋਂ ਲੈ ਲਿਆ, 20-20 ਲੱਖ ਰੁਪਈਆ ਇੰਗਲੈਂਡ ਵਾਲਿਆਂ ਕੋਲ ਲੈ ਕੇ ਤੇ ਬੰਦਕ ਬਣਾ ਕੇ ਸਾਨੂੰ ਰੱਖ ਕੇ ਕੁੱਟਮਾਰ ਕਰਦੇ ਰਹੇ ਸਾਡੇ ਨਾਲ, ਜਿੰਨਾ ਤਸ਼ੱਦਦ ਹੋ ਸਕਿਆ ਕਰਦੇ ਰਹੇ ਆ। ਹੁਣ ਜੀ ਸਾਡੀਆਂ FIR ਦਰਜ ਹੋਈਆਂ ਤਰਨਤਾਰਨ। ਸਾਡੀ ਪ੍ਰਸ਼ਾਸਨ ਗਾੜੀ ਇਹੋ ਮੰਗ ਆ ਕਿ ਦੋਸ਼ੀਆਂ ਨੂੰ ਫੜਿਆ ਜਾਵੇ, ਇਹਨਾਂ 'ਤੇ ਬਣਦੀ ਕਾਰਵਾਈ ਕੀਤੀ ਜਾਵੇ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਲੋਕ ਇਹੋ ਜਿਹੇ ਚਾਲਬਾਜ਼ਾਂ ਦੇ ਦਾਅ ਆਉਂਦੇ ਆ, ਉਹ ਬਚ ਸਕਣ।
ਇਨਕੁਆਰੀ ਸਰ DSP ਸਾਹਿਬ ਗੋਇੰਦਵਾਲ ਨੇ ਕੀਤੀ ਆ। ਉਹ ਇਨਕੁਆਰੀ ਕਰਨ 'ਤੇ 4 ਮੁਕੱਦਮੇ ਇਹਨਾਂ ਦੇ ਖਿਲਾਫ ਦਰਜ ਰਜਿਸਟਰ ਕੀਤੇ ਗਏ ਆ। ਇਹਦੇ ਇੱਕ ਬੰਦਾ ਹੈ ਸਲਵਿੰਦਰ ਸਿੰਘ, ਉਹਦੀ ਐਟ ਏ ਸਪੋਟ ਅਸੀਂ ਗ੍ਰਿਫਤਾਰੀ ਕਰ ਲਈ ਆ। ਬਾਕੀ ਉਹ ਤੋਂ ਬਾਅਦ ਪ੍ਰੀਤਮ ਕੌਰ, ਕਿਰਨਦੀਪ ਕੌਰ, ਅਮਨਦੀਪ ਕੌਰ, ਸੰਦੀਪ ਸਿੰਘ ਅਤੇ ਸੰਨੀ ਜਿਹੜਾ ਇੰਡੋਨੇਸ਼ੀਆ ਰਹਿੰਦਾ ਆ, ਉਹਦੇ ਖਿਲਾਫ ਮੁਕੱਦਮਾ ਦਰਜ ਕੀਤਾ ਹੈ।
ਤੇ ਇਹ ਕਿੰਨੀ ਕੁ ਜਿਹੜੀ ਹੈ ਠੱਗੀ ਇਹਨਾਂ ਨੇ ਮਾਰੀ ਹੈ?
1 ਕਰੋੜ ਤੇ 76 ਲੱਖ ਰੁਪਏ ਦੀ।
ਵਾਸਤੇ
ਬਸ ਬਾਕੀਆਂ ਰੇਡ ਕੀਤੇ ਜਾ ਰਹੇ ਜੀ, ਜਲਦੀ ਜਲਦੀ ਗ੍ਰਿਫਤਾਰ ਕੀਤਾ ਜਾਊਗਾ ਇਹਨੂੰ।
ਜਿਹੜਾ ਸਲਵਿੰਦਰ ਸਿੰਘ ਨੂੰ ਪੇਸ਼ ਅਦਾਲਤ ਕੀਤਾ ਗਿਆ,
ਪੇਸ਼ ਕਰਕੇ ਲਿਆ ਸੀ, ਹੁਣ ਇਹਨੂੰ ਜੇਲ੍ਹ ਜੁਡੀਸ਼ੀਅਲ ਰਿਮਾਂਡ 'ਤੇ ਬੰਦ ਕਰ ਦੇਣਾ ਜੀ।
ਤੇ ਇਹ ਕਿੰਨਾ ਰਿਮਾਂਡ ਮਿਲਿਆ?
ਨਹੀਂ, ਰਿਮਾਂਡ ਨਹੀਂ ਮਿਲਿਆ ਜੋ ਪਹਿਲਾਂ ਮਿਲਿਆ ਸੀ 2 ਦਿਨ ਦਾ, ਹੁਣ ਜੁਡੀਸ਼ੀਅਲ ਰਿਮਾਂਡ 'ਤੇ ਬਾਅਦ ਜੇਲ੍ਹੇ ਭੇਜ ਦੇਣ ਲੱਗੇ।
ਸਿਰਫ ਇਹੀ ਜਿਹੜੇ ਬੰਦੇ ਨਾਮਜ਼ਦ ਕੀਤੇ ਗਏ ਇਹੀ ਮਾਮਲੇ 'ਚ ਸ਼ਾਮਲ ਹੈ ਕਿ ਹੋਰ ਵੀ ਕੋਈ ਸਾਹਮਣੇ ਆ ਸਕਦੇ ਆ?
ਵੇਖੋ ਜੀ, ਡੂੰਘਾਈ ਨਾਲ ਤਫਤੀਸ਼ ਕੀਤੀ ਜਾਣੀ ਹੈ ਬਾਅਦ 'ਚ। ਇਹ ਤੋਂ ਬਾਅਦ ਵੇਖੋ ਜਿਹੜੀ ਨਵੀਂ ਗੱਲ ਕੋਈ ਆਊਗੀ, ਉਹਦੇ ਵਾਸਤੇ ਵੱਖਰੀ ਕਾਰਵਾਈ ਕੀਤੀ ਜਾਊਗੀ।